ਸੁਖਬੀਰ ਸਿੰਘ ਬੈਠੋ।
ਸਾਨੂੰ ਸਵਾਲ ਪੁੱਛੇ ਦਿੱਤੇ ਜਾਣ ਕਿ ਅਸੀਂ ਇਹਨਾਂ ਕੋਲ ਸਵਾਲ ਪੁੱਛਣਾ ਚਾਹੁੰਦੇ ਹਾਂ।
ਸਾਰੇ ਆਪੋ ਆਪਣੀ ਸਾਰੇ ਆਪੋ ਆਪਣੀ ਚੇਅਰ ਐਡਰੈਸ ਕਰੋ ਜੀ।
ਕਿਰਪਾ
ਚੇਅਰ ਚੇਅਰ ਤੇ ਬੈਠਣ ਦੀ ਕਿਰਪਾਲਤਾ ਕਰੋ।
ਉਹਨਾਂ ਨੂੰ ਕਾਰਵਾਈ ਕਰਨ ਦਿਓ ਤੁਸੀਂ।
ਜੋ ਵੀ ਬਿਨਾਂ ਚੇਅਰ ਤੋਂ ਨਹੀਂ ਚੇਅਰ ਤੋਂ ਬਿਨਾਂ ਬੋਲ ਰਿਹਾ ਹੈ, ਉਹਨੂੰ ਨਹੀਂ ਸੁਣਿਆ ਜਾਵੇਗਾ।
ਉਹ ਮਾਈਕ ਬੰਦ ਕਰੋ ਇਹਨਾਂ ਦਾ।
ਬੈਠਣ ਦੀ ਕਿਰਪਾਲਤਾ ਕਰੋ ਤੁਸੀਂ। ਬੈਠੋ, ਬੈਠੋ,
ਉਹ ਭੱਜਣਗੇ ਸਰ, ਇਹ ਇਹ ਭੱਜਣਗੇ ਜੀ ਹੁਣ।
ਬੈਠੋ, ਬੈਠੋ। ਇਹ ਜੋ ਨਾਰੇ ਲਗਾਏ ਜਾ ਰਹੇ ਹਨ, ਇਹਨਾਂ ਨੂੰ ਰਿਕਾਰਡ ਨਾ ਕੀਤਾ ਜਾਵੇ।
ਹੁਣ ਉਹ ਇੱਧਰ ਅੱਖ ਚ ਅੱਖ ਪਾ ਕੇ ਗੱਲ ਕਰੋ।
ਜੋ ਨਾਰੇ ਲਗਾਏ ਜਾ ਰਹੇ ਹਨ, ਇਹ ਰਿਕਾਰਡ ਨਾ ਕੀਤਾ ਜਾਵੇ।
ਬੈਠੋ ਉੱਥੇ, ਬੈਠੋ ਉੱਥੇ।
ਸਾਰੇ ਆਪੋ ਆਪਣੀ ਚੇਅਰ ਤੇ ਬੈਠਣ ਦੀ ਕਿਰਪਾਲਤਾ ਕਰੋ।
ਸਰ, ਇਹ ਭੱਜਣਗੇ ਜੀ ਹੁਣ। ਸਰ, ਇਹ ਭੱਜਣਗੇ ਜੀ ਹੁਣ।
ਸਾਰੇ ਆਪੋ ਆਪਣੀ ਚੇਅਰ ਤੇ ਬੈਠੋ ਜੀ।
ਉਹ ਬੈਠੋ,
ਵੈਲ ਆਫ the house ਦੇ ਵਿੱਚ ਨਾ ਜਾਇਆ ਜਾਵੇ।
ਬੈਠੋ, ਗੱਲ ਕਰੋ।
ਸਾਰੇ ਆਪੋ ਆਪਣੀ ਚੇਅਰਸ ਤੇ ਬਹਿਣ।
ਸਰ, ਇਹ ਭੱਜਣਗੇ ਜੀ ਹੁਣ।
ਸਾਰੇ ਆਪੋ ਆਪਣੀ ਚੇਅਰਸ ਤੇ ਬਹਿਣ ਜੀ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ।
ਉਹ ਭੱਜਣਗੇ
ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ।
ਸਰ, ਇਹ ਇਹਨਾਂ ਨੂੰ ਰੋਕਿਆ ਜਾਵੇ ਜੀ ਸਰ ਜੀ।
ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ।
ਬੈਠ ਕੇ ਗੱਲ ਕਰੋ। ਉਹ ਬੈਠ,
ਸਾਰੇ ਜੋ ਵੀ ਨਾਰੇ ਇੱਥੇ ਮੇਰੀ ਬਿਨਾਂ ਇਜਾਜ਼ਤ ਤੋਂ ਲਗਾਏ ਜਾ ਰਹੇ ਹਨ, ਇਹ ਰਿਕਾਰਡ ਨਾ ਕੀਤੇ ਜਾਣ।
ਸਪੀਕਰ ਸਾਹਿਬ, ਸਾਨੂੰ ਕਿਰਪਾ ਕਰਕੇ
ਉਹ ਤੁਸੀਂ ਬੈਠੋ ਜੀ, ਦਮ ਰੱਖਦੇ ਹੋ ਇੱਧਰ।
ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਐ ਬਾਜਵਾ ਸਾਹਿਬ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋ, ਸੁਣਾ ਦਿਓ, ਸੁਣਾ ਦਿਓ ਤੁਸੀਂ।
ਮਾਣਯੋਗ ਮੁੱਖ ਮੰਤਰੀ ਜੀ, ਮਾਣਯੋਗ ਮੁੱਖ ਮੰਤਰੀ ਜੀ,
ਹੈ ਦੱਸੋ ਤੁਸੀਂ।
ਬੈਠੋ ਜੀ, ਬੈਠੋ।
ਊੜਾ ਆੜਾ ਨਹੀਂ ਪੜਾਇਆ ਜਾਂਦਾ, ਇੱਧਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ।
ਸਾਰੇ ਬੈਠਣ ਦੀ ਕਿਰਪਾਲਤਾ ਕਰੋ।
ਅੱਖਾਂ 'ਚ ਅੱਖਾਂ ਹੈ ਪੰਜਾਬੀ ਭਾਸ਼ਾ
ਸਾਰੇ ਬੈਠਣ ਦੀ ਕਿਰਪਾਲਤਾ ਕਰੋ ਜੀ। ਬੈਠੋ, ਬੈਠੋ ਤੁਸੀਂ,
ਦੇ ਵਿੱਚ ਪ੍ਰਾਈਵੇਟ ਸਕੂਲਾਂ ਦੀ ਗੱਲ ਕਰਦੇ ਆ, ਉਹਨਾਂ ਵਿੱਚ
ਪੰਜਾਬੀ 'ਚ ਗੱਲ ਕਰੋ, ਊੜਾ
ਬੈਠੋ ਜੀ, ਬੈਠੋ।
ਸੁਣ ਲਓ ਚੀਮਾ ਸਾਹਿਬ, ਗੱਲ ਸੁਣ ਲਓ ਪਹਿਲਾਂ,
ਆੜਾ ਸੁਣਾਓਗੇ
ਮੁੱਖ ਮੰਤਰੀ ਸਾਹਿਬ
ਤੁਸੀਂ?
ਗੱਲ ਸੁਣ ਲਓ ਚੀਮਾ ਸਾਹਿਬ,
ਤੀਜਾ ਅੱਖਰ ਅੰਗਰੇਜ਼ੀ ਦਾ ਬੋਲਦੇ ਹੋ ਹਰ ਆਪਣੇ ਭਾਸ਼ਣ ਦੇ ਵਿੱਚ।
ਬੈਠੋ ਜੀ।
ਪਹਿਲਾਂ ਗੱਲ ਸੁਣੋ।
ਹਾਂਜੀ, ਸੀਐਮ ਸਾਹਿਬ ਬੋਲਣਗੇ।
ਤੁਸੀਂ ਬੈਠੋ ਤਾਂ ਸਹੀ, ਤੁਸੀਂ ਬੈਠੋ ਤਾਂ ਸਹੀ।
ਹਾਂਜੀ, ਸੀਐਮ ਸਾਹਿਬ ਬੋਲੋ ਜੀ। ਸਾਰੇ ਜਾਣੇ ਬੈਠਣ ਦੀ ਕਿਰਪਾਲਤਾ ਕਰੋ ਜੀ। ਬੈਠੋ, ਬੈਠ ਜਾਓ ਜੀ। ਹਾਂਜੀ, ਸੀਐਮ ਸਾਹਿਬ ਬੋਲਣਗੇ।
ਸਰ, ਇਹ ਬਹੁਤ ਹੀ ਜ਼ਿਆਦਾ ਬੁਰੀ ਜਿਹੜਾ ਕਿ ਵਿਧਾਨ ਸਭਾ ਦਾ ਉਹ ਮਾਹੌਲ ਖਰਾਬ ਕਰ ਰਹੇ ਨੇ। ਇਹਨਾਂ ਨੂੰ ਕਹੋ ਬੈਠ ਕੇ ਗੱਲ ਕਰਿਆ ਕਰਨ। ਜਦੋਂ ਵੀ ਦੇਖ ਲਓ ਭੱਜਣ ਦੀਆਂ ਗੱਲਾਂ ਕਰ ਜਾਂਦੇ ਨੇ, ਇਧਰ ਨਾਅਰੇ ਲਾ ਕੇ ਭੱਜ ਜਾਂਦੇ ਨੇ। ਵੀ ਤੁਸੀਂ ਬੈਠ ਕੇ ਡਿਸਕਸ਼ਨ ਤਾਂ ਕਰ ਲਓ। ਅਸੀਂ ਉੱਥੇ ਉਹ ਤੁਸੀਂ ਗੱਲਾਂ ਸੁਣੋ ਸਾਡੀਆਂ, ਤੁਸੀਂ ਬੈਠ ਕੇ ਤੁਸੀਂ ਨਹੀਂ ਸੁਣ ਰਹੇ।
ਬੈਠੋ ਜੀ, ਬੈਠੋ। ਸਾਰੇ ਆਪੋ ਆਪਣੀ ਸੀਟਾਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਇੱਧਰ।
ਬੈਠੋ, ਬੈਠੋ ਜੀ। ਮਾਣਯੋਗ ਮੁੱਖ ਮੰਤਰੀ ਜੀ ਬੋਲਣਗੇ।
ਅਸੀਂ ਤੁਹਾਨੂੰ ਦੱਸ ਵੀ ਰਹੇ ਹਾਂ, ਅਸੀਂ ਦੱਸ ਵੀ ਰਹੇ ਹਾਂ, ਤੁਸੀਂ ਬੈਠੋ ਤਾਂ ਸਹੀ,
ਮਾਣਯੋਗ ਮੁੱਖ ਮੰਤਰੀ ਜੀ, ਬਾਕੀ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ।
ਬੈਠੋ ਤਾਂ ਸਹੀ।
ਸਭ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਤੁਸੀਂ ਸਾਰੇ ਪੰਜਾਬੀ ਮਾਂ ਬੋਲੀ ਦੇ ਰਾਖੇ ਜੇ। ਤੁਸੀਂ ਕਦੇ ਇਹ ਵੇਖਿਆ ਵੀ ਪੰਜਾਬੀ ਜਿਹੜੀਆਂ ਪੰਜਾਬੀ ਟੀਚਰਾਂ ਦੀਆਂ ਕਿੰਨੀਆਂ ਪੋਸਟਾਂ ਖਾਲੀ ਆ?
ਸਾਡੇ ਖੁਦ ਦੇ ਸਕੂਲ ਦੇ ਵਿੱਚ ਦੋ ਪੰਜਾਬੀ ਟੀਚਰਾਂ ਦੀਆਂ ਪੋਸਟਾਂ ਖਾਲੀ।
ਕਿਰਪਾ ਕਰਕੇ ਮੁੱਦੇ ਤੇ ਬੋਲੋ ਜੀ।
ਮੁੱਦਾ ਇਹੋ ਹੀ ਆ ਜੀ ਵੀ ਜਿਹੜੇ ਸਰਕਾਰੀ ਟੀਚਰਾਂ ਦੀਆਂ ਪੋਸਟਾਂ ਆ ਖਾਲੀ ਪਈਆਂ, ਉਹਨਾਂ ਨੂੰ ਭਰਿਆ ਜਾਵੇ। ਤੁਸੀਂ ਵਾਜਾ ਵਜਾਉਂਦੇ ਜੇ ਵੀ ਇੰਨੇ ਟੀਚਰ ਭਰਤੀ ਕਰਤੇ ਆ, ਤੇ ਉਹ ਜਿੰਨੇ ਰਿਟਾਇਰ ਹੋਏ ਉਹ ਵੀ ਤਾਂ ਦੇਖੋ
ਜਿਹੜੇ ਮੁੱਦੇ ਦਿੱਤੇ ਗਏ ਹਨ, ਕਿਰਪਾ ਕਰਕੇ ਉਹਨਾਂ ਤੇ ਆਪਣੀ ਚਰਚਾ ਕੀਤੀ ਜਾਵੇ।
ਜੀ। ਇਹ ਮੁੱਦਾ ਆ, ਵੇਖੋ, ਤੁਸੀਂ ਆਖਿਆ ਇਹਦੇ ਵਿੱਚ ਜਿਹੜਾ ਵਾ- ਮੈਂ ਆਪਣੇ ਹਲਕੇ ਦੀ ਵਿਕਾਸ ਦੀ ਗੱਲ ਕਰ ਰਿਹਾ ਹਾਂ ਵੀ ਜਦੋਂ ਟੀਚਰਾਂ ਦੀਆਂ ਪੋਸਟਾਂ ਖਾਲੀ ਆ ਤੇ ਸਾਰੇ ਆਪਣਾ ਹਸਪੀਟਲ 'ਚ ਹੀ
ਕਿਰਪਾ ਕਰਕੇ ਜਿਹੜਾ ਮੁੱਦਾ ਦਿੱਤਾ ਗਿਆ ਉਸ ਤੇ ਉਸੇ ਦੀ ਚਰਚਾ ਕੀਤੀ ਜਾਵੇ।
ਓਏ ਉਹਦੇ 'ਚ ਹੀ ਬੋਲਣ ਨੇ, ਤੁਸੀਂ ਗੱਲ ਸਮਝੋ ਸਹੀ ਪੂਰੀ ਵੀ ਜਦੋਂ ਟੀਚਰਾਂ ਦੀਆਂ ਪੋਸਟਾਂ ਖਾਲੀ ਆ ਤੇ ਸਿੱਖਿਆ ਕਿੱਥੋਂ ਹੋਣੀ ਆ? ਤੇ ਜੇ-
ਸਾਰੇ ਆਪੋ ਆਪਣੀ ਚੇਅਰਸ ਤੇ ਬੈਠੇ ਰਹਿਣ।
ਉਹ ਮੁੱਦੇ ਤੇ ਬੋਲੋ ਸਾਹਿਬ, ਮੁੱਦੇ ਤੇ ਜੀ, ਮੁੱਦੇ ਤੇ ਕਨਸੈਂਟਰੇਟ ਕਰੋ ਤੁਸੀਂ।
ਮੁੱਦੇ ਦੀ ਗੱਲ ਤਾਂ ਸੁਣ ਲਓ ਤੁਸੀਂ। ਤੁਸੀਂ ਗੱਲ ਸੁਣ ਕੇ ਰਾਜੀ ਹਾਂਜੀ,
ਮੈਂ ਇੱਕ ਵਾਰ ਮੁੱਦੇ ਰਿਪੀਟ ਕਰ ਦਿੰਨਾ। ਸੰਵਿਧਾਨਕ ਭਾਵਨਾ ਨੂੰ ਉਤਸ਼ਾਹਤ ਕਰਨਾ,
ਅਸੀਂ ਸੁਣ ਹੀ ਰਹੇ ਹਾਂ ਜੀ। ਉਹ ਸੱਤਰ ਸਾਲ ਤੁਹਾਡੀਆਂ ਹੀ ਸੁਣੀਆਂ ਨੇ ਅਸੀਂ, ਸੱਤਰ
ਸੁਣ ਲੈ।
ਲੋਕਤੰਤਰ ਨੂੰ ਮਜ਼ਬੂਤ ਕਰਨਾ,
ਸਾਲ ਤੁਹਾਡੀਆਂ ਗੱਲਾਂ ਸੁਣੀਆਂ ਨੇ, ਕੋਈ ਕੰਮ ਨਹੀਂ ਦੇਖਿਆ ਤੁਸੀਂ, ਸੜਕਾਂ ਨਾਲੀਆਂ 'ਚ
ਹਾਂਜੀ,
ਵਿਧਾਨ ਸਭਾ ਹਲਕਿਆਂ ਵਿੱਚ ਵਿਕਾਸ ਅਤੇ ਕਾਨੂੰਨ ਵਿਵਸਥਾ ਨਾਲ ਸੰਬੰਧਿਤ ਮਾਮਲਿਆਂ ਬਾਰੇ ਵਿਚਾਰ ਵਟਾਂਦਰਾ ਕਰਨਾ।
ਰੁੱਝੇ ਰਹਿ ਗਏ।
ਜੇ ਸਰ ਸਿੱਖਿਆ ਮਜ਼ਬੂਤ ਹੋਊਗੀ, ਲੋਕਤੰਤਰ ਵੀ।
ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ।
ਸਪੀਕਰ ਸਾਹਿਬ, ਇਹ ਭੰਡੀ ਪ੍ਰਚਾਰ ਕਰ ਰਹੇ ਨੇ ਵਿਧਾਨ ਸਭਾ ਦੇ ਵਿੱਚ।
ਗੱਲ ਸੁਣੋ ਜੀ
ਜੋ ਵੀ ਮੇਰੀ ਚੇਅਰ ਤੋਂ ਬਿਨਾਂ ਬੋਲਿਆ ਗਿਆ ਉਹ ਰਿਕਾਰਡ ਨਾ ਕੀਤਾ ਜਾਵੇ।
ਸਰ, ਜੇ ਸਿੱਖਿਆ ਮਜ਼ਬੂਤ
ਉਹ ਅਸੀਂ ਸਿਹਤ ਸਿੱਖਿਆ ਫ੍ਰੀ ਦਿੱਤੀ ਹੈ।
ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ, ਬੈਠੋ, ਤੁਸੀਂ ਬੈਠੋ।
ਜੇ ਸਿੱਖਿਆ ਮਜ਼ਬੂਤ ਹੋਵੇਗੀ, ਗੱਲ ਸੁਣੋ ਜੀ, ਜੇ ਸਿੱਖਿਆ ਮਜ਼ਬੂਤ ਹੋਏਗੀ ਤਾਂ ਹੀ ਇਹ ਲੋਕਤੰਤਰ ਮਜ਼ਬੂਤ ਹੋਏਗਾ।
ਸਿਰਫ ਮੈਂਬਰ ਸਾਹਿਬ ਹੀ ਬੋਲਣਗੇ। ਭਦੌੜ ਤੋਂ ਸਰਦਾਰ ਲਾਭ ਸਿੰਘ ਉਗੋਕੇ ਜੀ ਬੋਲਣਗੇ।
ਧੰਨਵਾਦ ਮਾਣਯੋਗ ਸਪੀਕਰ ਸਾਹਿਬ। ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ ਤੇ ਮੈਂ ਪੀਐਮ ਸ਼੍ਰੀ ਮੌੜ ਨਾਭਾ ਸਕੂਲ ਤੋਂ ਇੱਥੇ ਆਇਆ ਹਾਂ ਤੇ ਅੱਜ ਮੈਂ ਆਪਣੇ ਹਲਕੇ ਦੇ ਵਿੱਚ ਕੀਤੇ ਗਏ ਵਿਕਾਸ ਬਾਰੇ ਦੱਸਾਂਗਾ। ਮੇਰੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਗਰਾਊਂਡ ਬਣਾਏ ਗਏ ਹਨ, ਸਕੂਲਾਂ ਦਾ ਨਿਰਮਾਣ ਕੀਤਾ ਗਿਆ ਹੈ, ਸਕੂਲ ਆਫ ਐਮੀਨੈਂਸ ਬਣਾਇਆ ਗਿਆ ਹੈ ਅਤੇ ਕਾਨੂੰਨ ਵਿਵਸਥਾ ਦੇ ਲਈ ਪੁਲਿਸ ਪੁਲਿਸ ਵੱਲੋਂ police traffic police S S F ਦਾ ਨਿਰਮਾਣ ਕੀਤਾ ਗਿਆ ਹੈ ਅਤੇ ਹਰ ਸਾਲ ਪੁਲਿਸ ਦੀਆਂ ਨਵੀਆਂ ਭਰਤੀਆਂ ਕੱਢੀਆਂ ਗਈਆਂ।
ਵਿਰੋਧੀ ਧਿਰ ਦੇ ਨੇਤਾ ਨਾ ਬੋਲੋ ਜੀ, ਕਿਰਪਾ ਕਰਕੇ।
ਕਿਹਨੇ ਕਿਹਾ, ਕਿਹਨੇ ਕਿਹਾ ਹੈ ਕਿ ਸੰਭਾਲ ਕੌਣ ਨਹੀਂ ਕਰ ਰਿਹਾ ਸੰਭਾਲ?
ਸਾਰੇ ਆਪੋ ਆਪਣੀ ਚੇਅਰ ਤੇ ਬੈਠੋ, ਬੈਠੋ ਜੀ, ਬੈਠੋ, ਬੈਠੋ।
ਸਟਾਫ ਪੂਰਾ ਹੈ, ਪੱਚੀ ਹਜ਼ਾਰ ਭਰਤੀਆਂ ਹੋਈਆਂ ਨੇ, ਪੱਚੀ ਹਜ਼ਾਰ ਟੀਚਰਾਂ ਦੀਆਂ ਭਰਤੀਆਂ, ਸਟਾਫ ਸਾਰੇ ਪਾਸੇ ਪੂਰਾ।
ਸਾਰੇ ਆਪੋ ਆਪਣੀ ਚੇਅਰ ਤੇ ਬੈਠਣ ਤੋਂ ਬੈਠੋ।
ਉਹ ਤੁਸੀਂ ਕੀ ਕੀਤਾ?
ਜੋ ਵੀ ਮੇਰੀ ਚੇਅਰ ਤੋਂ ਬਿਨਾਂ ਬੋਲਿਆ ਜਾ ਰਿਹਾ ਹੈ ਉਸ ਨੂੰ ਰਿਕਾਰਡ ਨਾ ਕੀਤਾ ਜਾਵੇ।
ਮੇਰੀ ਗੱਲ ਤਾਂ ਸੁਣੋ ਸਪੀਕਰ ਸਾਹਿਬ, ਇਹ ਚਾਹੁੰਦੇ ਇਹਨਾਂ ਨੇ ਸਿੱਖਿਆ ਪ੍ਰਣਾਲੀ ਮਜ਼ਬੂਤ ਹੀ ਨਹੀਂ ਕੀਤੀ।
ਬੈਠੋ ਜੀ, ਬੈਠੋ, ਬੈਠੋ ਜੀ,
ਤੁਸੀਂ ਸਿੱਖਿਆ ਦੇ ਵਿੱਚ ਕੀ ਕੀਤਾ?
ਬੈਠੋ, ਬੈਠੋ, ਤੁਸੀਂ ਬੈਠੋ, ਬੈਠੋ ਜੀ।
ਕੋਈ ਇੱਕ ਕੰਮ ਗਿਣਾ ਦਿਓ, ਸਿੱਖਿਆ ਦੇ ਵਿੱਚ ਕੀ ਕੀਤਾ ਤੁਸੀਂ?
ਜੋ ਵੀ ਮੇਰੀ ਚੇਅਰ ਤੋਂ ਬਿਨਾਂ ਬੋਲਿਆ ਜਾ ਰਿਹਾ ਉਸ ਨੂੰ ਰਿਕਾਰਡ ਨਾ ਕੀਤਾ ਜਾਵੇ।
ਉਹ ਜੇ ਤੁਸੀਂ ਕੰਮ ਕੀਤੇ ਹੋਏ ਹੁੰਦੇ ਤਾਂ ਸਾਨੂੰ ਇੱਥੇ ਆਉਣ ਦੀ ਜ਼ਰੂਰਤ ਨਹੀਂ ਸੀ।
ਲਾਭ ਸਿੰਘ ਉਗੋਕੇ ਜੀ, ਲਾਭ ਸਿੰਘ ਉਗੋਕੇ ਜੀ,
ਸਪੀਕਰ ਸਾਹਿਬ, ਬਸ ਕੁਰਸੀ ਨਹੀਂ ਜਰੀ ਜਾਂਦੀ ਇਹਨਾਂ ਤੋਂ।
ਅਤੇ
ਸਾਰੇ ਆਪੋ ਆਪਣੀ ਚੇਅਰ ਤੇ ਬੈਠੋ। ਜੋ ਵੀ ਮੇਰੀ ਚੇਅਰ ਤੋਂ ਬਿਨਾਂ ਬੋਲਿਆ ਜਾ ਰਿਹਾ ਉਸ ਨੂੰ ਰਿਕਾਰਡ ਨਾ ਕੀਤਾ ਜਾਵੇ। ਸਾਰੇ ਆਪੋ ਆਪਣੀ ਚੇਅਰ ਤੇ ਬੈਠੋ। ਲਾਭ ਸਿੰਘ ਉਗੋਕੇ ਜੀ,
ਅਤੇ ਅੰਤ ਵਿੱਚ ਮੈਂ ਇਹੀ ਦੱਸਣਾ ਚਾਹਾਂਗਾ ਕਿ ਸਾਡੀ ਸਰਕਾਰ
ਤੁਸੀਂ ਹਰ ਮਹੀਨੇ ਦੇਣਾ
ਕਿਰਪਾ ਕਰਕੇ
ਨੇ।
ਦਿਓ, ਉਹ ਹਜ਼ਾਰ ਤਾਂ ਦੇ ਦਿਓ।
ਬੈਠੋ। ਵਿਰੋਧੀ ਧਿਰ ਦੇ ਨੇਤਾ ਬੈਠਣ ਦੀ ਕਿਰਪਾਲਤਾ ਕਰੋ ਜੀ।
ਇਹਨਾਂ ਨੂੰ ਪੁੱਛੋ ਆਪਣੇ ਕਿੱਥੇ ਆ ਤੁਹਾਡਾ ਹਜ਼ਾਰ ਰੁਪਈਆ?
ਬੈਠੋ, ਬੈਠੋ, ਕਿਰਪਾ ਕਰਕੇ ਬੈਠੋ ਜੀ।
ਸਾਰੇ ਬੈਠੋ, ਬੈਠੋ ਜੀ। ਲਾਭ ਸਿੰਘ ਉਗੋਕੇ ਜੀ ਗੱਲ ਕਰਨਗੇ। ਹਾਂਜੀ।
ਅੰਤ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡੀ ਸਰਕਾਰ ਨੇ ਸਾਰੇ ਪੁਰਾਣੇ ਸਕੂਲਾਂ ਦੀਆਂ ਬਿਲਡਿੰਗਾਂ ਨੂੰ ਨਵੇਂ ਸਿਰੇ ਤੋਂ ਬਣਾਇਆ ਏ ਤੇ ਉਹਨਾਂ ਦੇ ਵਿੱਚ ਬਹੁਤ ਵਧੀਆ ਪ੍ਰਬੰਧ।
ਹਾਂਜੀ, ਧੰਨਵਾਦ ਜੀ।
ਸਪੀਕਰ ਸਾਹਿਬ, ਇਹ ਅੱਖਾਂ 'ਚ ਅੱਖਾਂ ਪਾ ਕੇ ਮੇਰੇ ਨਾਲ ਗੱਲ ਕਰਨ।
ਇੱਕੋ ਵਾਰ 'ਚ ਸਮਾਂ ਮਿਲ ਗਿਆ ਇਹਨਾਂ ਨੂੰ।
ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ, ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ। ਇਹ ਊੜਾ ਆੜਾ ਸੁਣਾ ਦੇਣ ਇੱਕ ਵਾਰੀ, ਇਹ ਪੈਂਤੀ ਸੁਣਾ ਦੇਣ ਇੱਕ ਵਾਰੀ। ਉਹ ਤੁਸੀਂ ਸੁਣਾ ਦਿਓ ਇੱਕ ਵਾਰੀ, ਉਹ ਤੁਸੀਂ ਸੁਣਾਓ ਤਾਂ ਸਹੀ ਇੱਕ ਵਾਰੀ।
ਬੈਠੋ ਜੀ, ਬੈਠੋ, ਬੈਠੋ।
ਸੀਰੀਅਸ ਡਿਸਕਸ਼ਨ ਇਹ ਕਰਨ ਨਹੀਂ ਦਿੰਦੇ ਸਾਨੂੰ।
ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਜੋ ਵੀ ਮੇਰੀ ਚੇਅਰ ਦੇ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ ਹੈ, ਉਸ ਨੂੰ ਰਿਕਾਰਡ ਨਾ ਕੀਤਾ ਜਾਵੇ।
ਪਹਾੜੇ ਸੁਣਾ ਦਿਓ ਇੱਕ ਵਾਰੀ, ਪਹਾੜੇ ਆਉਂਦੇ ਨੇ ਤੁਹਾਨੂੰ।
ਮੈਨੂੰ ਇੱਕ ਵਾਰ ਦੱਸੋ ਪੰਜਾਬੀ ਭਾਸ਼ਾ ਦੀ ਗੱਲ।
ਬੈਠੋ ਜੀ ਤੁਸੀਂ।
ਮਾਣਯੋਗ ਸਪੀਕਰ ਸਾਹਿਬ, ਥੋੜਾ ਸਮਾਂ ਦਿੱਤਾ ਜਾਵੇ।
ਹਾਂਜੀ, ਮੰਤਰੀ ਸਾਹਿਬ,
ਉਹ ਅਸੀਂ ਸਰਕਾਰੀ ਸਕੂਲ ਨਵੀਨੀਕਰਨ ਕੀਤਾ, ਉੱਥੇ ਜਾ ਕੇ ਦੇਖੋ ਤੁਸੀਂ।
ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ ਜੀ।
ਉਹ ਤੁਸੀਂ ਸਰਕਾਰੀ ਸਕੂਲਾਂ ਦੀ ਗੱਲ ਕਰੋ, ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਾਸੇ ਸਰਕਾਰੀ ਸਕੂਲ ਹੋਊਗਾ, ਇੱਕ ਪਾਸੇ ਪ੍ਰਾਈਵੇਟ ਸਕੂਲ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ ਜੀ, ਬੈਠੋ। ਵਿਰੋਧੀ ਧਿਰ ਦੇ ਨੇਤਾ, ਗੱਲ ਸੁਣੋ ਜੀ, ਬੈਠਣ ਦੀ ਕਿਰਪਾਲਤਾ ਕਰੋ।
ਸਰਕਾਰੀ 'ਚ ਬਿਲਕੁਲ ਵੀ ਫੀਸ ਨਹੀਂ ਹੋਣੀ। ਮੇਰੀ ਗੱਲ ਸੁਣ ਲਓ, ਸਰਕਾਰੀ ਦੇ ਵਿੱਚ ਬਿਲਕੁਲ ਫੀਸ ਨਹੀਂ, ਸਿੱਖਿਆ ਪੂਰੀ ਵਧੀਆ ਹੋਊਗੀ ਉੱਥੇ।
ਮਾਣਯੋਗ ਮੁੱਖ ਮੰਤਰੀ ਜੀ ਬੋਲ ਰਹੇ ਆ, ਉਹਨਾਂ ਨੂੰ ਬੋਲਣ ਦਿਓ। ਬੈਠੋ ਜੀ ਤੁਸੀਂ,
ਉਹ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਤਾਂ ਦੇਖ ਲਓ ਇੱਕ ਵਾਰੀ।
ਕਿਰਪਾ ਕਰਕੇ ਬੈਠੋ ਜੀ, ਬੈਠੋ, ਬੈਠੋ ਤੁਸੀਂ।
ਤੁਹਾਡੇ ਹਲਕੇ ਦੇ ਵਿੱਚ ਕਿੰਨੇ ਸਕੂਲ ਨੇ, ਦੱਸੋ ਮੈਨੂੰ।
ਤੁਸੀਂ ਪੰਜਾਬ ਯੂਨੀਵਰਸਿਟੀ ਵੱਲ ਵੇਖੋ।
ਮਾਣਯੋਗ ਮੁੱਖ ਮੰਤਰੀ ਜੀ ਬੋਲ ਰਹੇ ਆ।
punjab ਯੂਨੀਵਰਸਿਟੀ ਸਾਡੀ ਹੈ ਅਤੇ ਕੇਂਦਰ ਸਰਕਾਰ ਉਹਨੂੰ ਲੈ ਕੇ ਨਹੀਂ ਜਾ ਸਕਦੀ।
ਸਦਨ ਦੀ ਕਾਰਵਾਈ ਨੂੰ ਸਦਨ ਦੀ ਕਾਰਵਾਈ ਨੂੰ ਸਮੂਹਿਕ ਚਲਾਉਣ ਦਾ ਯਤਨ ਕਰੋ ਜੀ, ਬੈਠੋ।
ਅਸੀਂ ਉਹਦੇ ਪ੍ਰਤੀ ਉਹਦੇ ਹਾਈ ਕੋਰਟ ਦੇ ਵਿੱਚ ਅਪੀਲ ਵੀ ਦਾਇਰ ਕੀਤੀ ਹੋਈ ਹੈ।
ਸਦਨ ਦੀ ਕਾਰਵਾਈ ਨੂੰ ਸਮੂਹ ਚਲਾਉਣ ਦਾ ਯਤਨ ਕਰੋ, ਬੈਠੋ ਤੁਸੀਂ, ਬੈਠੋ।
ਇਹ ਮਿੰਟ ਕੁ ਬਾਅਦ ਭੱਜਣ, ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਕੇ ਇਹ ਬਾਹਰ ਨੂੰ ਭੱਜਣ ਲੱਗ ਜਾਂਦੇ ਨੇ। ਇੱਧਰ ਇੱਧਰ ਆ ਜਾਂਦੇ ਨੇ, ਕਦੇ ਇੱਧਰ। ਇਹਨਾਂ ਦੇ ਘਰ ਦਾ ਰਾਜ ਹੈ ਜੀ ਇਹ।
ਤੁਹਾਡੀ ਕੀ ਤੁਹਾਡੀ ਆਈ ਹੋਈ ਸਰਕਾਰ ਕੁਝ ਕਰਦੀ ਨਹੀਂ ਹੈ ਨਾ, ਤੁਹਾਡੀ ਮੰਨੀ ਨਹੀਂ ਜਾਂਦੀ।
ਉਹ ਕਿਹਨੇ ਕਿਹਾ ਕੁਛ ਕਰਦੀ ਨਹੀਂ ਹੈ? ਕਿਹਨੇ ਕਿਹਾ? ਉਹ ਤੁਸੀਂ, ਮੈਂ ਮੇਰੇ ਲਵੇ ਰਿਕਾਰਡ ਪਏ ਨੇ, ਮੇਰੇ ਲਵੇ ਰਿਕਾਰਡ ਪਏ ਨੇ,
ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕਰੋ ਜੀ, ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕਰੋ। ਐਡਰੈਸ, ਬੈਠੋ ਜੀ, ਬੈਠੋ।
ਉਹ ਮੇਰੇ ਲਵੇ ਰਿਕਾਰਡ ਪਏ ਨੇ।
ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕਰੋ, ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕਰੋ, ਬੈਠੋ ਤੁਸੀਂ।
ਤੁਸੀਂ ਇੱਕ ਵਾਰ ਉਹ ਤੁਸੀਂ ਤੁਸੀਂ ਆਪ ਸੱਤਰ ਸਾਲਾਂ 'ਚ ਕੁਝ ਕੀਤਾ ਨਹੀਂ, ਦੂਜੇ ਦਾ ਕੀਤਾ ਹੋਇਆ ਤੁਸੀਂ ਜਰਦੇ ਨਹੀਂ।
ਜੋ ਵੀ ਮੇਰੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ ਹੈ, ਉਸ ਨੂੰ ਰਿਕਾਰਡ ਨਾ ਕੀਤਾ ਜਾਵੇ।
ਤੁਸੀਂ ਆਮ ਲੋਕਾਂ ਦੀ ਭਲਾਈ ਨੂੰ ਜਰਦੇ ਨਹੀਂ ਹੈਗੇ।
ਕਿਰਪਾ ਕਰਕੇ ਬੈਠੋ, ਬੈਠੋ ਜੀ।
ਮੈਂ ਇੱਕੋ ਹੀ ਗੱਲ ਕਹੂੰਗਾ ਕਿ ਤੁਸੀਂ ਆਮ ਲੋਕਾਂ ਦੀ ਭਲਾਈ ਨੂੰ ਜਰਦੇ ਨਹੀਂ ਹੈਗੇ।
ਕਿਰਪਾ ਕਰਕੇ ਬਾਕੀ ਬਾਕੀ ਐਮਐਲਏ ਸਾਹਿਬਾਂ ਦੇ ਸਾਹਿਬ ਦੇ ਵੀ ਆਪਾਂ ਵਿਚਾਰ ਸੁਣਨੇ ਆ, ਬੈਠੋ।
ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਬਾਜਵਾ ਸਾਹਿਬ। ਤੁਸੀਂ ਨਹੀਂ, ਤੁਸੀਂ ਅੱਜ ਸਕੂਲਾਂ ਦੇ ਬਾਥਰੂਮਾਂ ਦੀ ਗੱਲ ਕਰ ਰਹੇ ਹੋ। ਤੁਸੀਂ ਸੱਤਰ ਸਾਲ ਰਾਜ ਕੀਤਾ, ਤੁਸੀਂ ਸਕੂਲਾਂ 'ਚ ਕੀ ਕੀਤਾ?
ਬਾਕੀ ਐਮਐਲਏ ਸਾਹਿਬ ਦੇ ਵੀ ਆਪਾਂ ਵਿਚਾਰ ਸੁਣਨੇ ਆ, ਕਿਰਪਾ ਕਰਕੇ ਬੈਠੋ ਜੀ, ਬੈਠੋ।
ਅਸੀਂ ਤਾਂ ਬਾਥਰੂਮ ਵੀ ਬਣਾਤੇ, ਤੁਸੀਂ ਤਾਂ ਉਹ ਵੀ ਨਹੀਂ ਬਣਾਏ ਹੈਗੇ।
ਸਾਰੇ ਬੈਠਣ ਦੀ ਕਿਰਪਾਲਤਾ ਕਰੋ, ਬੈਠੋ ਜੀ।